ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਕੋਵਿਡ ਦੇ ਵਿੱਚ ਕਾਫੀ ਲੋਕਾਂ ਨੂੰ ਜਿਹੜਾ ਹੈਗਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਉਦੋਂ ਜਿਹੜਾ ਹੈਗਾ ਹਰ ਚੀਜ਼ ਜਿਹੜੀ ਬੰਦ ਹੋ ਗਈ ਸੀ। ਅੱਜ ਜੇਕਰ ਗੱਲ ਕਰੀਏ ਤਾਂ ਅੱਜ ਇੱਕ ਨਵਾਂ ਵਾਇਰਸ ਜਿਹੜਾ ਹੈਗਾ ਵਾ ਉਹ ਵੀ ਉਤਪੰਨ ਹੋ ਚੁੱਕਿਆ ਹੈਗਾ ਵਾ, ਜਿਹਨੂੰ ਕਿਹਾ ਗਿਆ HMPV। HMPV ਆਖਿਰ ਹੈ ਕੀ ਆ? ਇਸ ਦੇ ਸੰਬੰਧ ਵਿੱਚ ਜਿਹੜੇ SMO ਨੇ ਨਕੋਦਰ ਦੇ ਸੰਦੀਪ ਜੀ, ਅਸੀਂ ਉਹਨਾਂ ਨਾਲ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਅਸੀਂ ਇਸ ਚੀਜ਼ ਤੋਂ ਕਿੱਦਾਂ ਬਚ ਸਕਦੇ ਹਾਂ, ਇਹਦੇ ਬਾਰੇ ਵੀ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ।
ਜੀ, HMPV ਜਿਹੜਾ ਵਾਇਰਸ ਹੈਗਾ, ਇਹ ਨਵਾਂ ਨਹੀਂ, ਕਾਫੀ ਦੇਰ ਤੋਂ ਹੈਗਾ ਵਾਇਰਸ। ਸਿਰਫ ਇਹਨੂੰ ਅਸੀਂ ਕਹਿੰਦੇ ਹੈਗੇ ਹਿਊਮਨ ਮੈਟਾ ਨਿਮੋਨੀਆ ਵਾਇਰਸ। ਇੱਕ ਚੈਸਟ ਇਨਫੈਕਸ਼ਨ ਜਾਂ ਛਾਤੀ ਦੇ ਨਿਮੋਨੀਆ ਵਗੈਰਾ ਕਰਦਾ ਹੈ ਜਾਂ ਖਾਂਸੀ ਜ਼ੁਕਾਮ ਇਹਦੇ ਸਿੰਪਟਮਸ ਹੈਗੇ, ਬੁਖਾਰ ਇਹਦਾ ਸਿੰਪਟਮ ਹੈਗਾ। ਔਰ ਇਹਦੇ ਵਿੱਚ ਸਾਨੂੰ ਉਹੀ ਗੱਲਾਂ ਜੋ ਆਪਾਂ ਕੋਵਿਡ ਵੇਲੇ ਕਰਦੇ ਸੀ ਕਿ ਹਾਂ, ਅਤਿਆਤ ਹੀ ਬੈਸਟ ਚੀਜ਼ ਹੈਗੀ ਹੈ। ਅਗਰ ਕਿਸੇ ਨੂੰ ਪ੍ਰੋਬਲਮ ਹੈਗੀ ਹੈ, ਉਹ ਮਾਸਕ ਲਗਾਏ ਆਪਣਾ, ਲੋੜ ਵੇਲੇ ਹੀ ਸਿਰਫ ਇਸ ਠੰਡੇ ਮੌਸਮ 'ਚ ਬਾਹਰ ਨਿਕਲੇ, ਆਪਣੇ ਆਪ ਨੂੰ ਗਰਮ ਰੱਖੇ, ਗਰਮ ਪਾਣੀ ਪੀਏ। ਇਹ ਸਾਰੇ ਅਤਿਆਤ ਅਗਰ ਕਰਾਂਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਵੀ ਇਸ ਬਿਮਾਰੀ ਤੋਂ ਅਸੀਂ ਕਿਉਂ ਨਹੀਂ ਨਿਜਾਤ ਪਾ ਸਕਦੇ।
ਕਿਉਂਕਿ ਲੋਕਾਂ ਦੇ ਵਿੱਚ ਕਾਫੀ ਪੈਨਿਕ ਦੇਖਣ ਨੂੰ ਮਿਲ ਰਿਹਾ ਹੈਗਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਆ?
ਪੈਨਿਕ ਵਾਲੀ ਤਾਂ ਕੋਈ ਗੱਲ ਨਹੀਂ ਹੈ ਜੀ। ਪੈਨਿਕ ਤਾਂ ਇੱਕ ਸਿਰਫ ਨਿਊਜ਼ ਹੈਗੀ ਕਿ ਇੱਕ ਇਨਫੈਕਸ਼ਨ ਆਈ ਹੈ, ਉਹਦੇ ਪਰਹੇਜ਼ ਵਾਸਤੇ ਆਪਾਂ ਨੂੰ ਕੀ ਕੀ ਮੈਯਰਸ ਲੈਣੇ ਚਾਹੀਦੇ ਹੈ, ਕੀ ਕੀ ਉਪਰਾਲੇ ਕਰਨੇ ਚਾਹੀਦੇ ਹੈ ਔਰ ਅਗਰ ਹੋ ਜਵੇ ਤਦ ਸਾਨੂੰ ਟ੍ਰੀਟਮੈਂਟ ਪ੍ਰੋਪਰ ਡਾਕਟਰ ਨੂੰ ਦਿਖਾ ਕੇ, ਆਪਣੇ ਆਪ ਨਾ ਕਰਦਿਆਂ ਹੋਇਆ ਚੰਗੀ ਤਰ੍ਹਾਂ ਡਾਕਟਰ ਦੀ ਪ੍ਰੈਸਕ੍ਰਿਪਸ਼ਨ ਦੇ ਥਰੂ ਕੀਤਾ ਜਾਵੇ ਤਾਂ ਕਿ ਇਸ ਬਿਮਾਰੀ ਨਾਲ ਕੰਪਲਿਕੇਸ਼ਨ ਜਿਹੜੀਆਂ ਹੋਣ ਵਾਲੀਆਂ ਉਹ ਤੋਂ ਬਚਿਆ ਜਾ ਸਕੇ, ਪਲੱਸ ਅੱਗੇ ਜਿਹੜੇ ਲੋਕਾਂ 'ਚ ਸਪਰੈਡ ਨੂੰ ਬਚਾਇਆ ਜਾ ਸਕੇ। ਔਰ ਸਪਰੈਡ ਤੋਂ ਬਚਣ ਵਾਸਤੇ ਉਹੀ ਮੈਯਰਸ ਜੋ ਕੋਵਿਡ ਵਾਲੇ ਸੀਗੇ, ਸੋਸ਼ਲ ਡਿਸਟੈਂਸਿੰਗ, ਮਾਸਕ ਲਗਾਉਣਾ ਔਰ ਅਗਰ ਕਿਸੇ ਨੂੰ ਸਿੰਪਟਮਸ ਹੈਗੇ ਆ ਔਰ ਉਹਦੀ ਕੰਡੀਸ਼ਨ ਡਿਟੀਰੀਏਟ ਹੋ ਰਹੀ ਹੈ, ਖਰਾਬ ਹੋ ਰਹੀ ਹੈ, ਤਾਂ ਉਹ ਜਲਦ ਤੋਂ ਜਲਦ ਜਾ ਕੇ ਡਾਕਟਰੀ ਸਹਾਇਤਾ ਲਵੇ।
ਡਾਕਟਰ ਸਾਹਿਬ, ਇੱਕ ਉਦੋਂ ਦੇਖਣ ਦੇ ਵਿੱਚ ਆਇਆ ਸੀ ਜਦੋਂ ਕੋਵਿਡ ਆਇਆ ਸੀ, ਕੋਵਿਡ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਆਕਸੀਜਨ ਦੀ ਪ੍ਰੋਬਲਮ ਆਈ ਸੀ। ਆਕਸੀਜਨ ਦੀ ਪ੍ਰੋਬਲਮ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਹਸਪੀਟਲਾਂ 'ਚ ਕੀਤੇ ਜਾ ਰਹੇ ਨੇ? ਜਿਹੜੇ ਵਾਰਡ ਵਗੈਰਾ ਹੈਗੇ, ਇਹਦੇ ਵਾਸਤੇ ਕੋਈ ਸਪੈਸ਼ਲ ਤਿਆਰ ਕੀਤੇ ਜਾ ਰਹੇ ਨੇ?
ਸਾਡੇ ਕੋਲ ਜੀ ਆਈਸੋਲੇਸ਼ਨ ਵਾਰਡ ਜਿਹੜਾ ਹੈਗਾ ਉਹ ਆਲਰੇਡੀ ਤਿਆਰ ਹੈਗਾ। ਆਕਸੀਜਨ ਦੀ ਸਹਾਇਤਾ ਵੀ ਆਪਣੇ ਕੋਲ ਉਪਲਬਧ ਹੈ, ਹਰ ਬੈੱਡ ਦੇ ਉੱਪਰ ਅਵੇਲੇਬਲ ਹੈ। ਔਰ ਮੈਂ ਫਿਰ ਉਹੀ ਗੱਲ ਕਹੂੰਗਾ ਕਿ ਇੰਨੇ ਪੇਸ਼ੈਂਟ ਔਰ ਇੰਨੇ ਪੈਨਿਕ 'ਚ ਜਾਣ ਦੀ ਕੋਈ ਲੋੜ ਨਹੀਂ। ਸਾਡੀ ਤਿਆਰੀ ਮੁਕੰਮਲ ਹੈ ਔਰ ਪ੍ਰੀਵੈਂਸ਼ਨ ਕਰਾਂਗੇ ਤਾਂ ਇਹ ਬਿਮਾਰੀ ਨੂੰ ਅਸੀਂ ਇੱਥੇ ਹੀ ਠੱਲ ਪਾ ਸਕਦੇ ਹਾਂ। ਔਰ ਬਿਮਾਰੀ ਨੂੰ ਠੱਲ ਪਾਉਣ ਵਾਸਤੇ ਸਿਰਫ ਆਪਾਂ ਨੂੰ ਅਤਿਆਤ ਦੀ ਹੀ ਲੋੜ ਹੈ ਔਰ ਸੂਝ-ਬੂਝ ਨਾਲ ਇਹਨੂੰ ਆਪਾਂ ਆਰਾਮ ਨਾਲ ਰੋਕਥਾਮ ਕਰ ਸਕਦੇ ਹਾਂ।
ਸਰਕਾਰ ਵੱਲੋਂ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਆ, ਮਾਸਕ ਵਗੈਰਾ ਪਾ ਕੇ ਰੱਖੋ ਜਾਂ ਜੇਕਰ ਜ਼ਰੂਰਤ ਹੈਗੀ ਆ ਤੁਸੀਂ ਉਦੋਂ ਹੀ ਘਰੋਂ ਬਾਹਰ ਨਿਕਲੋ। ਇਹਦੇ ਵਾਸਤੇ ਜਿਹੜਾ ਹੈਗਾ ਸਪੈਸ਼ਲ ਕੋਈ ਕੈਂਪ ਵਗੈਰਾ ਲਗਾ ਕੇ ਜਿਹੜਾ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ?
ਦੇਖੋ ਜੀ, ਆਈਸੀ ਜਿਹੜੀ ਹੈਗੀ ਹੈ ਐਕਟੀਵਿਟੀਜ਼ ਤੇ ਚੱਲਦੀਆਂ ਪਈਆਂ ਸਰਕਾਰ ਵੱਲੋਂ, ਰੇਡੀਓ ਤੇ ਜਾਂ ਹੋਰ ਜਿਹੜੀ ਹੈ ਅਖਬਾਰਾਂ ਦੇ ਥਰੂ ਇਹ ਸਾਰੀਆਂ ਚੀਜ਼ਾਂ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ। ਔਰ ਇਸ ਬਿਮਾਰੀ ਦਾ ਉਹੀ ਤਰੀਕਾ ਹੈ ਕਿ ਆਪਾਂ ਉਹਨੂੰ ਆਪਣਾ ਬਚਾਅ ਰੱਖੀਏ। ਪ੍ਰੀਵੈਂਸ਼ਨ ਸਭ ਤੋਂ ਵਧੀਆ ਚੀਜ਼ ਹੈ ਔਰ ਅਗਰ ਪ੍ਰੋਬਲਮ ਆਂਦੀ ਹੈ ਤਾਂ ਟਾਈਮਲੀ ਆਪਣੀ ਡਾਕਟਰੀ ਸਹਾਇਤਾ ਲਿੱਤੀ ਜਾਏ।
ਡਾਕਟਰ ਸਾਹਿਬ, ਇੱਕ ਦੇਖਣ ਜਾਂਦਾ ਜਦੋਂ ਕਿਤੇ ਕੋਈ ਪ੍ਰੋਬਲਮ ਆਉਂਦੀ ਆ, ਕਿਉਂਕਿ ਜੇਕਰ ਖਾਂਸੀ ਵੀ ਹੁੰਦੀ ਆ ਸਾਨੂੰ ਤੇ ਅਸੀਂ ਘਰ ਦੇ ਵਿੱਚ ਕੋਈ ਦਵਾਈ ਪਈ ਹੋਵੇ ਤਾਂ ਅਸੀਂ ਉਹਨੂੰ ਯੂਜ਼ ਕਰ ਲੈਂਦੇ ਹੈਗੇ, ਇਸ ਤਰ੍ਹਾਂ ਕਰਨਾ ਕੋਈ ਸਹੀ ਹੈਗਾ?
ਜੀ, ਆਮ ਤੌਰ ਤੇ ਜਿੰਨੀਆਂ ਵੀ ਪ੍ਰੋਬਲਮਸ ਇਹ ਆਉਂਦੀਆਂ, ਇਲ ਟਰੀਟਮੈਂਟ ਕਰਕੇ ਹੁੰਦੀਆਂ, ਜਿਹੜੀ ਕਿ ਆਪਾਂ ਪ੍ਰੋਪਰ ਮੈਡੀਕੇਸ਼ਨ ਜਿੰਨੀ ਦਵਾਈ ਦੀ ਮਾਤਰਾ ਦੀ ਲੋੜ ਹੈ ਨਹੀਂ ਕਰ ਪਾਉਂਦੇ ਔਰ ਲੈ ਪਾਉਂਦੇ ਔਰ ਪ੍ਰੋਪਰ ਡਾਕਟਰ ਨੂੰ ਦਿਖਾ ਨਹੀਂ ਪਾਉਂਦੇ ਔਰ ਆਪਣਾ ਲੋੜ ਪੋੜ ਕਰਦੇ ਆ ਜਾਂ ਆਂਢ ਗੁਆਂਢ ਤੋਂ ਦਵਾਈ ਲੈਂਦੇ ਆ, ਉਹ ਸਾਰੀਆਂ ਚੀਜ਼ਾਂ ਸਾਰੀ ਸੀਰੀਅਸਨੈਸ ਬਿਮਾਰੀ ਦੀ ਵਧਾਉਂਦੀਆਂ ਔਰ ਜਿਹੜਾ ਮੇਨ ਇਨੀਸ਼ੀਅਲ ਟਾਈਮ ਹੁੰਦਾ ਹੈ ਬਿਮਾਰੀ ਨੂੰ ਠੱਲ ਪਾਉਣ ਦਾ ਜਾਂ ਉੱਤੇ ਹਾਵੀ ਹੋਣ ਦਾ, ਉਹ ਫਿਰ ਦਵਾਈਆਂ ਉਸ ਹਿਸਾਬ ਨਾਲ ਇਫੈਕਟ ਨਹੀਂ ਕਰਦੀਆਂ ਔਰ ਉਹਦੇ ਕਰਕੇ ਕੰਪਲਿਕੇਸ਼ਨ ਔਰ ਹੋਰ ਚੀਜ਼ਾਂ ਹੁੰਦੀਆਂ।
ਸਰ, ਸਾਡਾ ਲਾਸਟ ਕੁਐਸਚਨ ਆ ਕਿ ਲੋਕਾਂ ਨੂੰ ਡਰਨ ਦੀ ਕਿਸੇ ਤਰ੍ਹਾਂ ਦੀ ਲੋੜ ਤਾਂ ਨਹੀਂ?
ਡਰਨਾ ਤਾਂ ਬਿਲਕੁਲ ਨਹੀਂ ਹੈ ਜੀ। ਅਸੀਂ ਕੋਵਿਡ ਵੇਲੇ ਵੀ ਦੇਖਿਆ ਸੀਗਾ ਕਿ ਡਰਿਆ ਕੁਝ ਨਹੀਂ ਹੋਣਾ, ਸਿਰਫ ਪ੍ਰੀਵੈਂਸ਼ਨ, ਸੂਝ-ਬੂਝ ਨਾਲ ਪ੍ਰੀਵੈਂਸ਼ਨ ਕਰਨਾ ਔਰ ਆਪਣੇ ਅਤਿਆਤ ਰੱਖਣਾ ਹੀ ਇਸ ਬਾਕੀ ਜਿੱਦਾਂ ਬਿਮਾਰੀਆਂ ਦਾ ਹੱਲ ਹੈ, ਇਹ ਵੀ ਇੱਕ ਉਹਨਾਂ ਚੋਂ ਇੱਕ ਚੀਜ਼ ਹੈ।
ਇਹ ਸਨ ਐਸਐਮਓ ਸੰਦੀਪ ਜੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਡਰਨ ਦੀ ਲੋੜ ਨਹੀਂ, ਚਾਹੇ ਕੋਈ ਵੀ ਬਿਮਾਰੀ ਹੋਵੇ ਸਾਨੂੰ ਉਸ ਨਾਲ ਲੜਨਾ ਚਾਹੀਦਾ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।